ਲਓ ਜੀ, ਰਾਵਣ ਵੇਖ ਲਓ, ਮੁੰਡਿਆਂ ਨੇ ਰਾਵਣ ਬਣਾਇਆ ਹੋਇਆ।
ਫਿਰ ਭੁੱਖ ਨਹੀਂ।
ਆਹ ਹੈਗੀ ਜੀ ਕਿਰਪਾਨ, ਕਿਰਪਾਨ ਹੈ। ਖੰਜਰ ਫੜਾ ਰੱਖਿਆ, ਖੰਜਰ।
ਹਾਂ ਬੁਆ।
ਮੂੰਹ ਤਾਂ ਸਲਮਾਨ ਖਾਨ ਦਾ ਲਾਇਆ।
ਇਹਨੂੰ ਆਖਿਆ ਸੀ ਮੈਂ, ਆਂਹਦਾ ਨਹੀਂ, ਚੋਖਾ ਮੋਟਾ ਹੋ ਜਾਏਗਾ।
ਭੈੜਾ ਲੱਗੇਗਾ ਮੋਟਾ ਜ਼ਿਆਦਾ। ਸਲਮਾਨ ਖਾਨ ਵੀ ਹੈ।
ਸਲਮਾਨ ਖਾਨ ਐ ਕਰੀ ਫਿਰਦਾ।
ਸਲਮਾਨ ਖਾਨ ਕਹਿੰਦਾ, "ਵਾਹ ਵਾਹ, ਕਿਆ ਘੈਂਟ ਬਣਾ ਰੱਖਿਆ ਵਾ।" ਲੱਤਾਂ ਵਿਖਾਈਂ, ਲੱਤਾਂ ਕਿਹੜੀਆਂ ਨੇ?
ਚੱਲ ਚੰਗਾ।
ਓ ਤੇਰੀ, ਲੱਤਾਂ ਤਾਂ ਬਹੁਤ ਮੋਟੀਆਂ ਫਾੜੀਆਂ ਇਹਦੇ ਯਾਰ। ਦੇਖੀਂ ਕਿਤੇ।
ਤਿੰਨ ਲੱਤਾਂ ਵਾਲਾ ਰਾਵਣ ਆ।
ਆਰ ਜਾਈ ਕੇ, ਓਏ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਓ ਯਾਰ, ਇੰਨੀ ਮੁਸ਼ਕਿਲ ਹੈ।
ਓ ਘੱਗਰਾ ਪਾਟ ਗਿਆ।
ਵਿਖਾਈਂ। ਆ ਕੀ ਕਰ ਛੱਡਿਆ? ਪਟਾਕੇ ਸ਼ਟਾਕੇ।
ਆਲੂ ਦੀ ਗੈਂਗਸਟਰ ਦੀ ਵੀਡੀਓ ਬਣਾਉਂਦੇ ਆ।
ਇੱਕ, ਦੋ, ਤਿੰਨ।
ਇਹ ਆਪਣਾ ਆਲੂ ਦੀ ਗੈਂਗਸਟਰ ਇੱਥੇ ਬਦਮਾਸ਼ੀ ਕਰਦੇ ਹੋਏ ਰਾਵਣ, ਰਾਵਣ।
ਉਹ ਵੱਜ ਗਿਆ ਨਿੱਕਾ ਜਿਹਾ।
ਉਹ ਲੱਤਾਂ ਦਿਸਦੀਆਂ ਪਈਆਂ ਨੇ ਉਹਦੀਆਂ।
ਕਿਹੜਾ? ਬੰਬ ਤਾਂ ਕੋਈ ਨਹੀਂ ਵੱਜਾ ਹੋਇਆ ਤਾਂ ਕੋਈ।
ਬੰਬ ਤੇ ਬੜੇ ਲਾਏ ਹਨ।
ਬੜੇ ਹੀ ਲਾਏ ਸੀ, ਬੜੇ ਲੱਭੇ ਨਹੀਂ। ਆਹ ਇੱਕ ਵੱਜ ਗਿਆ।
ਦੂਜਾ ਇਹ ਆ।
ਇੰਨਾ ਵੀ ਜ਼ੂਮ ਨਾ ਕਰ। ਮੈਨੂੰ
ਆਗ ਹੀ ਲੱਗ ਜਾਏਗੀ।
ਅੱਗ ਵੀ ਉੱਥੇ ਲੱਗੀ ਜਿੱਥੇ ਬੰਬ ਹੈ ਨਹੀਂ।
ਮੂੰਹ ਤੇ ਲਾਏ ਹਨ, ਉੱਤੇ ਲਾਏ ਹਨ ਮੈਂ।
जब सुतली बम की बारी आई, जब मेरे कान बंद करा दे।
ਰਾਵਣ ਤਾਂ ਵਿਚਾਰਾ ਸੁੱਤਾ ਪਿਆ। ਆਹ ਵੱਜਾ ਜੀ ਇੱਕ। ਕਿਹੜਾ ਵੱਜਾ ਓਏ?
ਸੁਤਲੀ ਸੀ।
ਜੇ ਦੂਜਾ ਵੱਜਾ ਨਾ, ਖੜੱਕਾ ਵਾ ਹੋਊਗਾ।
ਸੁਤਲੀ ਸੀ।
ਉਹੀ ਸੀ?
ਹਾਂ।
ਇਹਦਾ ਫੁੱਸ ਹੋ ਗਿਆ।
ਹੈ ਨਾ? ਸੁਤਲੀ ਸੀ। ਵੱਖੀ ਚ ਨਿਕਲ। ਉਹਦੇ ਨੂੰ ਖੜਾ ਕਰ ਦੂੰ ਤਾਂ ਜਾਣਾ।
ये है दर्शक, इसका नाम है
ਫਕਰੂਦੀਨ।
ओए, देख लो उधर भी। ना, खत्म हो गया, सुतली तो है नहीं था।
ਬੰਬ ਬੜੇ ਦੋ ਤਿੰਨ ਵੱਜੇ ਨੇ, ਲਾਏ ਪੂਰੇ ਤਿੰਨ ਡੱਬੀਆਂ ਹਨ।
वो खत्म हो गया।
50-50 ਵਾਲੀਆਂ।
ਕਮਾਲ, ਇੱਕ ਵੀ ਨਹੀਂ ਵੱਜਾ ਓਏ। ਓਏ, ਨੇੜੇ ਨਾ ਜਾ ਓਏ।
ਅੱਗ ਲੱਗਣ ਡਈ ਅਗਲੇ ਨੂੰ।
ਇਹ ਨਹੀਂ ਪਤਾ ਤੇਰਾ ਰਾਵਣ ਬਣ ਜੇ।
ਇਹਨੂੰ ਮੈਂ ਆਖਿਆ ਸੀ ਯਾਰ ਗੰਨਾ ਹੈ, ਗੋਲੀਆਂ ਮੇਰੇ ਕੋਲ ਪਈਆਂ ਨੇ।
ਇਹ ਨਹੀਂ ਪਤਾ ਉੱਧਰ ਕਿਤੇ ਖਿੱਲਰ ਗਏ ਹੋਣ।
ਉਹ ਤੇ ਮੈਂ ਅੱਗੇ ਸੁਤਲੀ ਨਿਕਲਿਆ ਸੀ ਨਾ ਇਹਨੂੰ।
ਸੁਤਲੀ ਇੱਕ ਹੀ ਲਾਇਆ ਸੀ?
ਇੱਕ ਹੀ ਸੀ। ਹੈਂ?